ਗੋਲਡਨ ਗੇਟ ਦੇ ਕਰੋੜਾਂ ਰੁਪਈਆ ਲੋਕਾਂ ਦੇ ਟੈਕਸ ਦਾ ਲਾਇਆ ਗਿਆ, ਪਰ ਇਹ ਕਿਸੇ ਦਿਨ ਕੋਈ ਵੱਡਾ ਹਾਦਸਾ ਹੋ ਗਿਆ ਤੇ ਫਿਰ ਸਰਕਾਰ ਨੇ ਇੱਥੇ ਮੁਆਵਜ਼ਾ ਦੇਣ ਲਈ ਆ ਜਾਣਾ। ਪਰ ਇਹਦੇ ਚਾਰੇ ਪਿੱਲਰ ਜਿਹੜੇ ਆ, ਇੱਥੇ ਐਡਵਰਟਾਈਜ਼ਮੈਂਟ ਪਹਿਲਾਂ ਲਾਉਂਦੇ ਬਹੁਤ ਜ਼ਿਆਦੀਆਂ। ਹੁਣ ਇਹ ਚਾਰੇ ਪਿੱਲਰ ਤੁਸੀਂ ਕਿਤੇ ਕਿਸੇ ਇੱਟ ਨੂੰ ਹੱਥ ਲਾਓਗੇ, ਮਿੰਟ 'ਚ ਡਿੱਗ ਪੈਂਦੀ। ਤੇ ਇਹ ਜਿਹੜਾ ਗੋਲਡਨ ਗੇਟ ਆ, ਇਹ ਕਿਸੇ ਸਮੇਂ ਜਿਹੜਾ ਗੁਰੂ ਨਗਰੀ ਦਾ ਮੁੱਖ ਦਵਾਰ ਸੀ। ਅੱਜ ਦੇ ਹਾਲਾਤ ਜਿਹੜੇ ਆ, ਇਹ ਸਾਡੇ ਪੋਲੀਟੀਸ਼ੀਅਨਾਂ ਤੋਂ, ਰਾਜਨੀਤਿਕ ਲੀਡਰਾਂ ਤੋਂ ਇਨਸਾਫ ਮੰਗ ਰਿਹਾ ਕਿ ਮੇਰਾ ਕਸੂਰ ਕੀ ਆ। ਉਹ ਕਹਿੰਦਾ ਵੀ ਮੇਰਾ ਕਸੂਰ ਕੀ ਆ? ਕਸੂਰ ਇਹ ਆ ਕਿ ਲੋਕਾਂ ਨੇ ਤੇ ਆਪਣੇ ਟੈਕਸ ਦੇ ਪੈਸੇ ਦੇ ਕੇ ਸਮੇਂ ਸਿਰ ਟੈਕਸ ਅਦਾ ਕਰਤਾ, ਉਹਦੀ ਦੁਰਵਰਤੋਂ ਕਰਤੀ ਇਹਨਾਂ ਨੇ। ਜਿਹੜੀ ਕੰਪਨੀ ਨੇ ਬਣਾਇਆ, ਉਹਨੇ ਕਦੇ ਇਹਦਾ ਮੇਨਟੇਨ ਦਾ ਜਿਹੜਾ ਕੋਈ ਆਣ ਕੇ ਦੇਖ ਰੇਖ ਕੀਤੀ ਨਹੀਂ। ਉੱਥੇ ਜਿੱਥੇ ਗੁਰਬਾਣੀ ਦਾ ਨਿਰਾਦਰ ਹੁੰਦਾ, ਨਾਲ ਹੀ ਗੋਲਡਨ ਗੇਟ ਦਾ ਉੱਤੋਂ ਰੰਗ ਸਾਰਾ ਲੱਥ ਗਿਆ, ਚਾਰੇ ਪਿੱਲਰ ਖਰਾਬ ਹੋ ਗਏ। ਇੱਥੇ ਤੁਸੀਂ ਦੇਖੋ ਪਿੱਪਲ ਉੱਗ ਗਏ। ਇਹੋ ਜਿਹੇ ਹਾਲਾਤ ਨੇ ਕਿ ਇਹ ਕੰਪਨੀ ਜਿਹੜੀ ਨੇ ਬਣਾਇਆ ਵਾ, ਉਹਨੇ ਕਦੀ ਇਹਦੀ ਸਾਰ ਹੀ ਨਹੀਂ ਲਈ। ਜਿੰਨੇ ਵੀ ਇੱਥੇ ਵੇਖੋ ਲੀਡਰ ਆ, ਕਿਸੇ ਨੇ ਰੰਗ ਕਰਾਇਆ ਹੀ ਨਹੀਂ। ਤੇ ਇਹਦੇ ਆਲੇ ਦੁਆਲੇ ਆ ਜਿੰਨੀਆਂ ਲਾਈਟਾਂ ਆ, ਕੋਈ ਲਾਈਟ ਨਹੀਂ ਜਗਦੀ, ਇੱਕ ਦੋ ਜਗਦੀਆਂ, ਬਾਕੀ ਸਭ ਬੰਦ ਨੇ। ਜੇਕਰ ਸਰਕਾਰ ਨਾ ਜਾਗੀ, ਇੱਧਰ ਨੂੰ ਧਿਆਨ ਨਾ ਦਿੱਤਾ, ਤੇ ਇੱਥੇ ਕੋਈ ਵੱਡਾ ਹਾਦਸਾ ਵਾਪਰ ਜਾਂਦਾ।
ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਸਮੇਂ ਅੰਮ੍ਰਿਤਸਰ ਦੇ ਮੁੱਖ ਮਾਰਗ ਦੇ ਉੱਤੇ ਗੋਲਡਨ ਗੇਟ ਦਾ ਨਿਰਮਾਣ ਕਰਵਾਇਆ ਗਿਆ ਸੀ, ਜਿਸ ਦੀ ਲਾਗਤ ਕਰੋੜਾਂ ਰੁਪਏ ਆਈ ਸੀ। ਲੇਕਿਨ ਅੱਜ ਉਸ ਗੋਲਡਨ ਗੇਟ ਦੇ ਹਾਲਾਤ ਤਰਸਯੋਗ ਬਣੇ ਹੋਏ ਹਨ ਅਤੇ ਇਹ ਇੱਕ ਵੱਡਾ ਹਾਦਸਾ ਉਡੀਕਦਾ ਹੋਇਆ ਨਜ਼ਰ ਆ ਰਿਹਾ ਹੈ। ਜੇਕਰ ਗੋਲਡਨ ਗੇਟ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਉਸ ਵੇਲੇ ਇਸ ਨੂੰ ਇੱਕ ਸੁੰਦਰ ਜਿਹਾ ਦਿੱਖ ਜਿਹੜੀ ਸੀਗੀ ਉਹ ਦਿੱਤੀ ਗਈ ਸੀ, ਤਾਂ ਜੋ ਕਿ ਲੋਕ ਇੱਥੇ ਖਲੋ ਕੇ ਇਸ ਦਾ ਇੱਕ ਅਲੱਗ ਤਸਵੀਰਾਂ ਜਿਹੜੀਆਂ ਨੇ ਉਹ ਖਿੱਚ ਸਕਣ। ਲੇਕਿਨ ਹਾਲਾਤ ਜਿਹੜੇ ਨੇ, ਜਗ੍ਹਾ ਜਗ੍ਹਾ ਦੇ ਉੱਤੇ ਇਹ ਗੋਲਡਨ ਗੇਟ ਜਿਹੜਾ ਹੈ ਉਹ ਟੁੱਟਦਾ ਹੋਇਆ ਨਜ਼ਰ ਆ ਰਿਹਾ ਹੈ, ਜਗ੍ਹਾ ਜਗ੍ਹਾ ਤੇ ਜੰਗ ਲੱਗਾ ਹੋਇਆ ਨਜ਼ਰ ਆ ਰਿਹਾ ਹੈ ਤੇ ਨਾ ਹੀ ਇਸ ਦੀ ਪ੍ਰੋਪਰ ਸਾਫ਼ ਸਫਾਈ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਤੁਹਾਨੂੰ ਇੱਕ ਵਾਰ ਤਸਵੀਰਾਂ ਦਿਖਾ ਦਿੰਦੇ ਆ, ਇਹ ਉਹ ਗੋਲਡਨ ਗੇਟ ਹੈ ਜਿਸ ਨੂੰ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਅੰਮ੍ਰਿਤਸਰ ਦੇ ਮੁੱਖ ਮਾਰਗ ਤੇ ਬਣਾਇਆ ਗਿਆ ਸੀ, ਤਾਂ ਜੋ ਕਿ ਲੋਕ ਇੱਥੇ ਖਲੋ ਕੇ ਤਸਵੀਰਾਂ ਖਿੱਚ ਸਕਣ ਅਤੇ ਜੋ ਲੋਕ ਸੱਚਖੰਡ ਸ੍ਰੀ ਦਰਬਾਰ ਸਾਹਿਬ, ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚਦੇ ਨੇ, ਉਹਨਾਂ ਨੂੰ ਇੱਕ ਅਲੱਗ ਅਨੁਭਵ ਜਿਹੜਾ ਹੈ ਉਹ ਦਿੱਤਾ। ਲੇਕਿਨ ਜੇਕਰ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ ਕਿ ਸੱਜੇ ਪਾਸੇ ਜੇਕਰ ਦੇਖਿਆ ਜਾਵੇ ਤਾਂ ਤੁਹਾਨੂੰ ਪਿੱਪਲ ਬੋਹੜ ਜਿਹੜੇ ਨੇ ਉਹ ਇੱਥੇ ਲੱਗੇ ਹੋਏ ਨਜ਼ਰ ਆਉਣਗੇ। ਲੇਕਿਨ ਜੇਕਰ ਬੇਸ ਦੀ ਗੱਲ ਕੀਤੀ ਜਾਵੇ ਤਾਂ ਇਹਦੀਆਂ ਇੱਟਾਂ ਤੱਕ ਜਿਹੜੀਆਂ ਨੇ ਉਹ ਉਖੜਦੀਆਂ ਹੋਈਆਂ ਰਹੀਆਂ ਨੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਸਮਾਜ ਸੇਵੀ ਸਰਬਜੀਤ ਸਿੰਘ ਸੋਨੂ ਵਾਲਾ ਜਿਹੜੇ ਨੇ, ਉਹਨਾਂ ਵੱਲੋਂ ਇਹ ਮੁੱਦਾ ਜਿਹੜਾ ਸੀਗਾ ਉਹ ਚੁੱਕਿਆ ਗਿਆ ਸੀ ਤੇ ਮੁੱਦੇ ਦੇ ਬਾਅਦ ਜਿਹੜਾ ਹੈ ਹਜੇ ਤੱਕ ਕਿਸੇ ਵੀ ਤਰ੍ਹਾਂ ਦੀ ਇੱਥੇ ਸੁਣਵਾਈ ਜਿਹੜੀ ਹੈ ਹੁੰਦੀ ਹੋਈ ਨਜ਼ਰ ਨਹੀਂ ਆ ਰਹੀ। ਸੋਨੂ ਜੀ, ਕੀ ਕਹਿਣਾ ਚਾਹੋਗੇ? ਅੰਮ੍ਰਿਤਸਰ ਦੇ ਮੁੱਦੇ ਤੇ ਬਹੁਤ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਇਹ ਬਹੁਤ ਸੁੰਦਰ ਗੋਲਡਨ ਗੇਟ ਬਣਾਇਆ ਗਿਆ, ਲੇਕਿਨ ਹਾਲਾਤ ਹੁਣ ਤਰਸਯੋਗ ਨਜ਼ਰ ਆ ਰਹੇ ਨੇ।
ਬਿਲਕੁਲ ਜੀ, ਬਿਲਕੁਲ ਗੁਰਪ੍ਰੀਤ ਜੀ, ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਬਿਲਕੁਲ ਸਹੀ ਹੈ। ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਮੁੱਖ ਦਵਾਰ ਆ ਔਰ ਇਹ ਮੁੱਖ ਦਵਾਰ ਦੇ ਹਾਲਾਤ ਤੁਸੀਂ ਦੇਖ ਲਓ। ਗੋਲਡਨ ਗੇਟ ਦੇ ਕਰੋੜਾਂ ਰੁਪਈਆ ਲੋਕਾਂ ਦੇ ਟੈਕਸ ਦਾ ਲਾਇਆ ਗਿਆ, ਪਰ ਇਹ ਕਿਸੇ ਦਿਨ ਕੋਈ ਵੱਡਾ ਹਾਦਸਾ ਹੋ ਗਿਆ ਤੇ ਫਿਰ ਸਰਕਾਰ ਨੇ ਇੱਥੇ ਮੁਆਵਜ਼ਾ ਦੇਣ ਲਈ ਆ ਜਾਣਾ। ਹੁਣ ਅਸੀਂ ਲਿਖਤੀ ਤੌਰ ਤੇ ਜਿਹੜਾ ਵਾ ਡੀਸੀ ਸਾਹਿਬ ਨੂੰ ਦੋ ਤਿੰਨ ਵਾਰੀ ਮੈਂ ਆਪ ਜਾ ਕੇ ਮੀਟਿੰਗ ਕਰ ਚੁੱਕਾ, ਦੇ ਚੁੱਕਾ। ਜਦੋਂ ਦੂਰੋਂ ਦੂਰੋਂ ਲੋਕ ਆਉਂਦੇ ਆ, ਇੱਥੇ ਵੀਡੀਓ ਬਣਾਉਂਦੇ ਆ, ਪਰ ਇਹਦੇ ਚਾਰੇ ਪਿੱਲਰ ਜਿਹੜੇ ਆ, ਇੱਥੇ ਐਡਵਰਟਾਈਜ਼ਮੈਂਟ ਪਹਿਲਾਂ ਲਾਉਂਦੇ ਬਹੁਤ ਜ਼ਿਆਦੀਆਂ। ਹੁਣ ਇਹ ਚਾਰੇ ਪਿੱਲਰ ਤੁਸੀਂ ਕਿਤੇ ਕਿਸੇ ਇੱਟ ਨੂੰ ਹੱਥ ਲਾਓਗੇ, ਮਿੰਟ 'ਚ ਡਿੱਗ ਪੈਂਦੀ। ਔਰ ਨਾਲ ਇਹਦੇ ਪਿੱਪਲ ਉੱਗਿਆ, ਉੱਤੇ ਸਾਰਾ ਰੰਗ ਉਤਰ ਗਿਆ, ਜੰਗਾਲ ਜਿਹੜਾ ਪੈ ਗਿਆ ਆਲੇ ਦੁਆਲੇ। ਔਰ ਇਹੋ ਜਿਹੇ ਹਾਲਾਤ ਨੇ ਚਾਰੇ ਪਿੱਲਰਾਂ ਦੇ ਕਿ ਥਾਂ ਥਾਂ ਤੇ ਸਲਾਬ ਆ ਗਈ ਆ। ਤੇ ਇਹ ਜਿਹੜਾ ਗੋਲਡਨ ਗੇਟ ਆ, ਇਹ ਕਿਸੇ ਸਮੇਂ ਜਿਹੜਾ ਗੁਰੂ ਨਗਰੀ ਦਾ ਮੁੱਖ ਦਵਾਰ ਸੀ। ਅੱਜ ਦੇ ਹਾਲਾਤ ਜਿਹੜੇ ਆ, ਇਹ ਸਾਡੇ ਪੋਲੀਟੀਸ਼ੀਅਨਾਂ ਤੋਂ, ਰਾਜਨੀਤਿਕ ਲੀਡਰਾਂ ਤੋਂ ਇਨਸਾਫ ਮੰਗ ਰਿਹਾ ਕਿ ਮੇਰਾ ਕਸੂਰ ਕੀ ਆ। ਉਹ ਕਹਿੰਦਾ ਵੀ ਮੇਰਾ ਕਸੂਰ ਕੀ ਆ? ਕਸੂਰ ਇਹ ਆ ਕਿ ਲੋਕਾਂ ਨੇ ਤੇ ਆਪਣੇ ਟੈਕਸ ਦੇ ਪੈਸੇ ਦੇ ਕੇ ਸਮੇਂ ਸਿਰ ਟੈਕਸ ਅਦਾ ਕਰਤਾ, ਉਹਦੀ ਦੁਰਵਰਤੋਂ ਕਰਤੀ ਇਹਨਾਂ ਨੇ। ਜਿਹੜੀ ਕੰਪਨੀ ਨੇ ਬਣਾਇਆ, ਉਹਨੇ ਕਦੇ ਇਹਦਾ ਮੇਨਟੇਨ ਦਾ ਜਿਹੜਾ ਕੋਈ ਆਣ ਕੇ ਦੇਖ ਰੇਖ ਕੀਤੀ ਨਹੀਂ। ਗੱਲ ਇਹ ਹੈ ਕਿ ਇੱਥੇ ਆਲੇ ਦੁਆਲੇ ਆ ਘਾਹ ਹੀ ਘਾਹ ਉੱਗਿਆ ਵਾ, ਜੋੜ ਨੰਗੇ ਨੇ। ਉੱਥੇ ਸਾਹਮਣੇ ਗੁਰਬਾਣੀ ਦੀਆਂ ਪੰਕਤੀਆਂ ਲਿਖੀਆਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਉਹ ਕਿਸੇ ਐਨਜੀਓ ਵੱਲੋਂ ਲਿਖਾਇਆ ਗਿਆ। ਉਹਦੇ ਥੱਲੇ ਸ਼ਰਾਬ ਦੀਆਂ ਬੋਤਲਾਂ, ਸਿਗਰਟਾਂ, ਬੀੜੀਆਂ, ਤੁਹਾਨੂੰ ਕਈ ਕੁਛ ਗੰਦ ਪਿੱਲ ਮਿਲੂਗਾ। ਪਰ ਉੱਥੇ ਜਿੱਥੇ ਗੁਰਬਾਣੀ ਦਾ ਨਿਰਾਦਰ ਹੁੰਦਾ, ਨਾਲ ਹੀ ਗੋਲਡਨ ਗੇਟ ਦਾ ਉੱਤੋਂ ਰੰਗ ਸਾਰਾ ਲੱਥ ਗਿਆ, ਚਾਰੇ ਪਿੱਲਰ ਖਰਾਬ ਹੋ ਗਏ। ਇੱਥੇ ਤੁਸੀਂ ਦੇਖੋ ਪਿੱਪਲ ਉੱਗ ਗਏ। ਇਹੋ ਜਿਹੇ ਹਾਲਾਤ ਨੇ ਕਿ ਇਹ ਕੰਪਨੀ ਜਿਹੜੀ ਨੇ ਬਣਾਇਆ ਵਾ, ਉਹਨੇ ਕਦੀ ਇਹਦੀ ਸਾਰ ਹੀ ਨਹੀਂ ਲਈ, ਨਾ ਤੇ ਇੱਧਰ ਕਦੀ ਕਿਸੇ ਸਰਕਾਰ ਨੇ, ਨਾ ਪ੍ਰਸ਼ਾਸਨ ਦੇ ਅਧਿਕਾਰੀ ਨੇ ਧਿਆਨ ਦਿੱਤਾ। ਜੇਕਰ ਸਰਕਾਰ ਇਹ ਨਾ ਜਾਗੀ, ਇੱਧਰ ਨੂੰ ਧਿਆਨ ਨਾ ਦਿੱਤਾ, ਤੇ ਇੱਥੇ ਕੋਈ ਵੱਡਾ ਹਾਦਸਾ ਵਾਪਰ ਜਾਣਾ ਵਾ।
ਲੇਕਿਨ ਜੇਕਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਹਾਲਾਤ ਬੜੇ ਬਦ ਤੋਂ ਬਦਤਰ ਨੇ। ਕੀ ਲੱਗਦਾ ਨਹੀਂ ਕਿਸੇ ਸਮੇਂ ਜਿਹੜਾ ਹੈ ਵੱਡਾ ਹਾਦਸਾ ਜਿਹੜਾ ਹੈ ਇਹਨੂੰ ਲੈ ਕੇ ਹੋ ਸਕਦਾ? ਰੰਗ ਰੁੰਗ ਦੀ ਤੇ ਬਾਅਦ ਦੀ ਗੱਲ ਹੈ, ਲੱਗਦਾ ਨਹੀਂ ਵੱਡਾ ਹਾਦਸਾ ਵੀ ਹੋ ਸਕਦਾ?
ਰੰਗ ਤੇ ਕਰਾਇਆ ਹੀ ਨਹੀਂ ਕਿਸੇ ਨੇ ਵੀ। ਜਿੰਨੇ ਵੀ ਇੱਥੇ ਵੇਖੋ ਲੀਡਰ ਆ, ਕਿਸੇ ਨੇ ਰੰਗ ਕਰਾਇਆ ਹੀ ਨਹੀਂ। ਤੇ ਇਹਦੇ ਆਲੇ ਦੁਆਲੇ ਆ ਜਿੰਨੀਆਂ ਲਾਈਟਾਂ ਆ, ਕੋਈ ਲਾਈਟ ਨਹੀਂ ਜਗਦੀ, ਇੱਕ ਦੋ ਜਗਦੀਆਂ, ਬਾਕੀ ਸਭ ਬੰਦ ਨੇ। ਇਹ ਸਾਰਾ ਕੁਝ ਲਿਖਤੀ ਦੇ ਕੇ ਆਏ ਆ, ਦੱਸ ਕੇ ਆਏ ਉਹਨਾਂ ਨੂੰ ਵੀ ਇੰਨੇ ਪੈਸੇ ਲਾਉਣ ਦਾ ਫਾਇਦਾ ਕੀ ਜਿਹਦੀ ਸਾਂਭ ਸੰਭਾਲ ਹੀ ਨਹੀਂ ਕਰਨੀ। ਪਰ ਦੁੱਖ ਦੀ ਗੱਲ ਹੈ ਕਿ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਜਦੋਂ ਪੁੱਛੀਦਾ, ਉਹ ਕਹਿੰਦੇ ਸਾਡੇ ਕੋਲ ਹੈਗਾ ਹੀ ਨਹੀਂ, ਸਾਡੇ ਕੋਲ ਫੰਡ ਹੀ ਨਹੀਂ ਹੈਗਾ। ਸਮਾਰਟ ਸਿਟੀ ਆ ਅੰਮ੍ਰਿਤਸਰ, ਸਮਾਰਟ ਸਿਟੀ 'ਚ ਬਹੁਤ ਸਾਰੇ ਪੈਸੇ ਆਉਂਦੇ ਨੇ, ਬਹੁਤ ਸਾਰੇ ਪ੍ਰੋਜੈਕਟ ਆਉਂਦੇ ਨੇ ਪੰਜਾਬ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ। ਹੁਣ ਗੱਲ ਇਹ ਵੀ ਜੋ ਸਰਕਾਰ ਦਾ ਧਿਆਨ ਹੀ ਨਹੀਂ ਹੈਗਾ ਤਾਂ ਫਿਰ ਐਡਵਰਟਾਈਜ਼ਮੈਂਟ ਕਿਸ ਗੱਲ ਦੀਆਂ ਦਿੱਤੀਆਂ ਜਾਂਦੀਆਂ ਅਖਬਾਰਾਂ 'ਚ ਕਿ ਆਹ ਵੀ ਕਰਤਾ, ਉਹ ਵੀ ਕਰਤਾ। ਇਹ ਕਿੱਡਾ ਕੁ ਕੰਮ ਹੈ? ਗੁਰੂ ਨਗਰੀ ਦਾ ਮੁੱਖ ਦਵਾਰ ਆ, ਇਹ ਹਾਲਾਤ ਨੇ। ਤੇ ਇਸ ਤੋਂ ਅਗਾੜੀ ਜੇ ਕਿਤੇ ਲਾਈਟਾਂ ਲਾ ਕੇ ਚੱਲ ਜਾਓਗੇ, ਉਹ ਪਿਓ ਦੇ ਪੁੱਤਾਂ ਨੇ ਕੀ ਕੀਤਾ ਵਾ, ਪੰਜਾਬ ਵਾਲਿਆਂ ਨੇ ਤੇ ਨੈਸ਼ਨਲ ਹਾਈਵੇ ਵਾਲਿਆਂ ਨੇ, ਇੱਧਰ ਨੈਸ਼ਨਲ ਹਾਈਵੇ ਨੇ ਸੜਕ ਹੀ ਬੰਦ ਕਰਤੀ, ਗੰਦਾ ਪਾਣੀ ਇੱਧਰ ਖਲੋਤਾ, ਪਰਲੇ ਬੰਨੇ ਜਿਹੜਾ ਕਾਰਪੋਰੇਸ਼ਨ ਨੇ ਧਿਆਨ ਨਹੀਂ ਦਿੱਤਾ, ਉਹ ਇੰਨਾ ਗੰਦਾ ਪਾਣੀ ਹੋ ਗਿਆ, ਹਰਿਆ ਪਾਣੀ। ਇਹੋ ਜਿਹੇ ਹਾਲਾਤ ਆ ਗੋਲਡਨ ਗੇਟ ਦੇ ਆਲੇ ਦੁਆਲੇ ਦੇ ਬਣਾਤੇ ਆ। ਬਾਕੀ ਜੇ ਤੁਸੀਂ ਇੱਥੋਂ ਦੇ ਹਾਲਾਤ ਆ ਆਲੇ ਦੁਆਲੇ ਦੇ ਜਦੋਂ ਦਿਖਾਓਗੇ ਤੇ ਇੱਥੋਂ ਦੇ ਅਧਿਕਾਰੀਆਂ ਨੂੰ ਜਿਹੜਾ ਵਾ ਸ਼ਾਇਦ ਉਹ ਜਿਹੜੀ ਕੁੰਭਕਰਨ ਦੀ ਨੀਂਦ ਸੁੱਤੇ ਆ ਜਾਗ ਪੈਣ, ਕਿਉਂਕਿ ਲਿਖਤੀ ਜਿੰਨੀਆਂ ਮਰਜ਼ੀ ਚਿੱਠੀਆਂ ਇਹਨਾਂ ਨੂੰ ਦੇ ਦਿਓ, ਇਹਨਾਂ ਨੂੰ ਕੋਈ ਅਸਰ ਨਹੀਂ। ਇਸੇ ਨਗਰੀ ਦੇ ਐਮਪੀ ਜਿਹੜੇ ਗੁਰਜੀਤ ਸਿੰਘ ਔਜਲਾ, ਉਹ ਵੀ ਇੱਥੇ ਆਏ ਸੀ, ਇੱਥੋਂ ਦੇ ਹਾਲਾਤ ਵੇਖੇ, ਉਹਨਾਂ ਨੇ ਵੀ ਡੀਓ ਲੈਟਰ ਤੇ ਲਿਖਤੀ ਇਹਨਾਂ ਨੂੰ ਦਿੱਤਾ ਵੀ ਯਾਰ ਇਹਦਾ ਜਿਹੜਾ ਕੰਮ ਹੈ ਜਲਦ ਤੋਂ ਜਲਦ ਕਰਵਾਓ, ਜਿੱਥੇ ਕਿਸੇ ਚੀਜ਼ ਦੀ ਲੋੜ ਆ, ਕੋਈ ਫੰਡ ਦੀ ਲੋੜ ਤੇ ਉਹ ਵੀ ਮੈਂ ਤੁਹਾਨੂੰ ਮੁਹੱਈਆ ਕਰਾ ਦੂੰ, ਦੱਸੋ। ਪਰ ਜਦੋਂ ਪ੍ਰਸ਼ਾਸਨ ਦੇ ਅਧਿਕਾਰੀਆਂ ਦਾ ਨਹੀਂ ਮਨ ਕਰਦਾ ਤੇ ਫਿਰ ਉੱਥੇ ਐਮਪੀ ਐਮਐਲਏ ਕੀ ਕਰਨਗੇ?
ਲੇਕਿਨ ਤੁਸੀਂ ਕਹਿੰਦੇ ਐਮਪੀ ਸਾਹਿਬ ਨੇ ਲਿਖ ਕੇ ਦਿੱਤੇ, ਕਿ ਲੱਗਦਾ ਨਹੀਂ ਕਿ ਫਿਰ ਜੇ ਐਮਪੀ ਦੀ ਨਹੀਂ ਗੱਲ ਸੁਣੀ ਜਾਂਦੀ ਤੇ ਆਮ ਲੋਕਾਂ ਦੀ ਕਿੱਥੇ ਗੱਲ ਸੁਣੀ ਜਾਂਦੀ ਹੋਏਗੀ?
ਆਮ ਲੋਕਾਂ ਨੂੰ ਤੇ ਅੰਦਰ ਨਹੀਂ ਵੜਨ ਦਿੰਦੇ ਇੱਥੇ ਤੇ, ਸਾਰਿਆਂ ਨਾਲ ਇਹਨਾਂ ਦੀ ਸੈਟਿੰਗ ਆ। ਇਹ ਜਿਹੜਾ ਵੀ ਕੋਈ ਬੰਦੇ ਇਹਨਾਂ ਦੇ ਆਪਣੇ ਆ, ਹਰ ਦਫ਼ਤਰ ਦੇ ਬਾਹਰ ਜਿਹੜੇ ਖਲੋਤੇ ਆ, ਤੁਸੀਂ ਕਿਤੇ 26 ਜਨਵਰੀ 15 ਅਗਸਤ ਤੇ ਵੇਖਿਓ, ਜਿਹੜੇ ਇਹਨਾਂ ਦੇ ਹੈਗੇ ਕਰਿੰਦੇ, ਲੈਣ ਦੇਣ ਦਾ ਇਹਨਾਂ ਦਾ ਕੰਮ ਕਰਾਉਂਦੇ ਆ ਤੇ ਉਹਨਾਂ ਨੂੰ ਸਨਮਾਨ ਕਰਨ ਲਿਆਂਦੇ ਆ। ਇਹ ਤੇ ਹਾਲਾਤ ਆ ਸਾਡੇ ਇੱਥੇ ਦੇ, ਬਹੁਤ ਹਾਲਾਤ ਵਿਗੜ ਗਏ ਗੁਰੂ ਨਗਰੀ ਦੇ। ਸਫਾਈ ਦਾ ਤੇ ਇੱਥੇ ਇਦਾਂ ਦਾ ਵੀ ਦੂਰੋਂ ਦੂਰੋਂ ਲੋਕੀ ਆਉਂਦੇ ਜਿੱਥੇ ਇਸ ਧਰਤੀ ਨੂੰ ਮੱਥਾ ਟੇਕਦੇ ਆ, ਰੇਲਵੇ ਸਟੇਸ਼ਨ ਤੇ, ਏਅਰਪੋਰਟ ਤੇ, ਬੱਸ ਸਟੈਂਡ ਤੇ ਮੱਥਾ ਟੇਕਦੇ ਆ, ਪਰ ਜਦੋਂ ਬਾਹਰ ਦੇ ਹਾਲਾਤ ਵੇਖਦੇ, ਬਾਹਰ ਦੇ ਹਾਲਾਤ ਆਣ ਕੇ ਜਦੋਂ ਉਹਨਾਂ ਨੂੰ ਪਤਾ ਲੱਗਦਾ ਤੇ ਦੁੱਖ ਲੱਗਦਾ ਉਹਨਾਂ ਨੂੰ ਵੀ ਕਿਤੇ ਨਾ ਕਿਤੇ। ਸਮਾਰਟ ਸਿਟੀ ਜਿਹੜੀ ਆ, ਸਮਾਰਟ ਸਿਟੀ ਦੇ ਵਿੱਚ ਬਹੁਤ ਸਾਰੇ ਪ੍ਰੋਜੈਕਟ ਹੁੰਦੇ, ਪਰ ਇੱਥੇ ਸਿਰਫ ਸਮਾਰਟ ਸਿਟੀ ਨਾਂ ਦੀ ਆ, ਨਾਂ ਮਾਤਰ।
ਸਮਾਰਟ ਸਿਟੀ ਦੀ ਤੁਸੀਂ ਗੱਲ ਕੀਤੀ, ਬੇਸ਼ੱਕ ਅਕਾਲੀ, ਹਾਂ, ਬਿਲਕੁਲ ਬਿਲਕੁਲ, ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਵੇਲੇ ਜਿਹੜੀ ਸੀਗੀ ਇਹ ਬਣਾਇਆ ਗਿਆ ਸੀਗਾ। ਤੁਹਾਨੂੰ ਲੱਗਦਾ ਨਹੀਂ ਲੋਕ ਗਲਤੀ ਕਰਕੇ ਕਿ ਲੋਕਾਂ ਕੋਲ ਸਾਂਭਿਆ ਹੀ ਨਹੀਂ ਗਿਆ, ਕਿਉਂਕਿ ਇਹ ਬਹੁਤ ਵੱਡਾ ਇਤਿਹਾਸ ਹੈ ਔਰ ਖਾਸ ਤੌਰ ਤੇ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਗੋਲਡਨ ਗੇਟ ਤੇ ਉਹ ਅਸੀਂ ਮੌਜੂਦ ਹਾਂ ਤੇ ਨਾਲ ਹੀ ਜੇਕਰ ਹਾਲਾਤ ਤੁਹਾਨੂੰ ਦਿਖਾਏ ਜਾਣ ਤਾਂ ਤੁਸੀਂ ਦੇਖ ਸਕਦੇ ਹੋ ਕਿ ਤਰਸਯੋਗ ਹਾਲਾਤ ਜਿਹੜੇ ਨੇ ਇੱਥੇ ਬਣਦੇ ਹੋਏ ਨਜ਼ਰ ਆ ਰਹੇ ਨੇ। ਜੇਕਰ ਇਸ ਪਿੱਲਰਾਂ ਦੀ ਗੱਲ ਕੀਤੀ ਜਾਵੇ ਸੋਨੂ ਜੀ, ਕੀ ਲੱਗਦਾ ਨਹੀਂ ਕਿ ਇਹ ਪਿੱਲਰ ਕਿਸੇ ਟਾਈਮ ਵੀ ਢਹਿ ਢੇਰੀ ਹੋ ਸਕਦੇ ਨੇ?
ਹਾਲਾਤ ਇਦਾਂ ਦੇ ਆ, ਤੁਸੀਂ ਵੇਖੋ ਥਾਂ ਥਾਂ ਤੇ ਬੂਟੇ ਉੱਗੇ ਆ, ਟਾਇਲ ਨੂੰ ਹੱਥ ਲਾਓਗੇ ਥੱਲੇ ਡਿੱਗ ਪੈਂਦੀ ਆ।
ਬਿਲਕੁਲ, ਇਹੋ ਜਿਹੇ ਹਾਲਾਤ ਦੇਖ ਸਕਦੇ ਹੋ ਕਿ ਟਾਈਲਾਂ ਜਿਹੜੀਆਂ ਨੇ ਉਹ ਡਿੱਗੀਆਂ ਹੋਈਆਂ ਨੇ। ਬੇਸ਼ੱਕ ਇਹ ਟਾਈਲਾਂ ਜਿਹੜੀਆਂ ਨੇ ਜਿਸ ਟਾਈਮ ਤੇ ਲਗਾਈਆਂ ਗਈਆਂ, ਨਾਨਕਸ਼ਾਹੀ ਇੱਟ ਟਾਈਪ ਜਿਹੜੀ ਹੈ ਉਹ ਬਣਾਈਆਂ ਗਈਆਂ ਨੇ ਅਤੇ ਉਸ ਤੋਂ ਬਾਅਦ ਜਿਹੜਾ ਹੈ ਜਿਹੜਾ ਇਸ ਜਗ੍ਹਾ ਤੇ ਪਹੁੰਚ ਕੇ ਜਿਹੜਾ ਹੈ ਸਾਰ ਜਿਹੜੀ ਹੈ ਉਹ ਜ਼ਰੂਰ ਲਿੱਤੀ ਜਾਂਦੀ ਰਹੀ ਹੈ, ਲੇਕਿਨ ਕਿਤੇ ਨਾ ਕਿਤੇ ਗੋਲਡਨ ਗੇਟ ਦੇ ਤੁਸੀਂ ਜੇਕਰ ਹਾਲਾਤਾਂ ਦੀ ਗੱਲ ਕੀਤੀ ਜਾਵੇ ਤੇ ਹਾਲਾਤ ਕਾਫੀ ਤਰਸਯੋਗ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਜੇਕਰ ਗੋਲਡਨ ਗੇਟ ਦੇ ਉੱਪਰ ਵੇਖਿਆ ਜਾਵੇ ਤਾਂ ਕਈ ਪੰਛੀ ਜਿਹੜੇ ਨੇ ਉਹ ਵੀ ਆਪਣੀ ਜਾਨ ਜਿਹੜੀ ਹੈ ਉਹ ਗਵਾਉਂਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਇੱਥੇ ਬਹੁਤ ਸਾਰੇ ਪੰਛੀ ਜਿਹੜੇ ਨੇ ਰਾਤ ਨੂੰ ਆਰਾਮ ਕਰਦੇ ਹੋਣਗੇ, ਲੇਕਿਨ ਕਿਤੇ ਨਾ ਕਿਤੇ ਹਾਲਾਤਾਂ ਨੂੰ ਵੇਖਦੇ ਹੋਏ ਜ਼ਰੂਰ ਉਹ ਪੰਛੀ ਜਿਹੜੇ ਨੇ ਉਹਨਾਂ ਵੱਲੋਂ ਵੀ ਜਿਹੜੀ ਆਪਣੀ ਜਾਨ ਜਿਹੜੀ ਹੈ ਉਹ ਗਵਾਈ ਗਈ ਹੈ। ਸੋਨੂ ਜੀ, ਲੱਗਦਾ ਨਹੀਂ ਹੈ ਕਿ ਇਸ ਨੂੰ ਥੋੜ੍ਹਾ ਜਿਹਾ ਮੇਨਟੇਨ ਕੀਤਾ ਜਾ ਸਕਦਾ, ਕਿਉਂਕਿ ਮੁੱਖ ਦਵਾਰ ਆ ਔਰ ਲੋਕ ਜਿਹੜੇ ਆ ਦੂਰ ਦੁਰਾਡੇ ਤੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਵਾਸਤੇ ਆਉਂਦੇ ਨੇ ਔਰ ਇੱਥੇ ਸੈਲਫੀਆਂ ਖਿਚਾਉਂਦੇ ਹੋਏ ਕਿਸੇ ਸਮੇਂ ਨਜ਼ਰ ਆਉਂਦੇ ਸਨ।
ਲੋਕਾਂ ਨੂੰ ਵਿਚਾਰਿਆਂ ਨੂੰ ਇਹ ਨਹੀਂ ਨਾ ਪਤਾ ਇੱਥੋਂ ਦੇ ਹਾਲਾਤ ਜਿਹੜੇ, ਉਹ ਤਾਂ ਦੂਰੋਂ ਦੂਰੋਂ ਆਉਂਦੇ, ਬਾਹਰੋਂ ਫੋਟੋਆਂ ਖਿਚਾ ਜਾਂਦੇ, ਪਰ ਸਾਡੇ ਇੱਥੇ ਜਿਹੜਾ ਧਿਆਨ ਦੇਣਾ ਬੜਾ ਜ਼ਰੂਰੀ ਆ।
ਜੇ ਇੰਨੀ ਸੋਹਣੀ ਚੀਜ਼ ਬਣੀ ਆ ਤੇ ਉਹਨੂੰ ਸਾਂਭ ਸੰਭਾਲ ਵੀ ਉਹਦੀ ਕਰਨੀ ਚਾਹੀਦੀ। ਇਹ ਨਹੀਂ ਵੀ ਬਣਾਇਆ ਤੇ ਗਲੋਂ ਲਾਹਤਾ ਤੇ ਛੱਡਤਾ।
ਤੇ ਕੀ ਲੱਗਦਾ
ਹੁਣ ਆਹ ਲਾਈਟਾਂ ਲੱਗੀਆਂ, ਬਾਹਰੋਂ ਕਹਿੰਦੇ ਸੀ ਲਿਆਂਦੀਆਂ, ਇਹਦੇ ਆਲੇ ਦੁਆਲੇ ਜੋੜ ਵੇਖੋ ਨੰਗੇ, ਉਹ ਲਾਗੇ ਕੋਈ ਖਲੋ ਗਿਆ ਵਿਚਾਰਾ ਤੇ ਚੰਬੜ ਜਾਣਾ ਉਹਨੇ। ਇੱਥੇ ਤੇ ਸਾਡੇ ਹਾਸੇ ਨੂੰ ਆਪ ਨਿਯੋਤਾ ਦਿੰਦੇ ਆ ਤੇ ਮਿੰਟ 'ਚ ਬਾਅਦ ਚੋਂ ਜੇ ਕਿਸੇ ਦਾ ਕੋਈ ਹਾਸਾ ਹੁੰਦਾ ਵਾ ਤੇ ਉਹਨੂੰ ਨੌਕਰੀ ਦੇਣ ਚੱਲ ਜਾਂਦੇ। 1 ਕਰੋੜ ਰੁਪਈਆ ਤੇ ਵੱਟ ਤੇ ਪਏ, 1 ਕਰੋੜ ਲਾਉਣਾ ਨਹੀਂ ਆ, ਮਰ ਗਿਆ ਬੰਦਾ ਤੇ ਉਹਨੂੰ ਦੇ ਦੇਣਾ ਵਾ, ਉੱਦਾਂ ਨਹੀਂ ਲਾਉਣਾ ਇੱਥੇ। ਇਹ ਹਾਲਾਤ ਨੇ ਇੱਥੋਂ ਦੇ ਲੀਡਰਾਂ ਦੀ, ਇਹ ਸੋਚ ਆ ਵੀ ਜਿੰਨਾ ਚਿਰ ਤੱਕ ਕੋਈ ਹਾਦਸਾ ਨਹੀਂ ਹੁੰਦਾ, ਓਨਾ ਚਿਰ ਤੱਕ ਅਸੀਂ ਕੋਈ ਕੰਮ ਕਰਨਾ ਹੀ ਨਹੀਂ।
ਬਾਦਲ ਸਾਹਿਬ ਸਹੀ ਕਹਿੰਦੇ ਨੇ ਕਿ ਆਪਾਂ ਜੋ ਕੁਝ ਬਣਾ ਕੇ ਗਏ ਸੀ ਉਹਨੂੰ ਸੰਭਾਲ ਹੀ ਲੈਂਦੇ ਤੇ ਬਹੁਤ ਇਹਨਾਂ ਦੀ ਆਪਾਂ ਸ਼ੁਕਰਗੁਜ਼ਾਰ ਹੋ ਜਾਂਦੇ। ਜੇ ਵਿਰਾਸਤੀ ਮਾਰਗ ਦੀ ਗੱਲ ਕੀਤੀ ਜਾਵੇ, ਵਿਰਾਸਤੀ ਮਾਰਗ ਬੜੀ ਸੋਹਣੀ ਬਣਾਈ ਗਈ। ਕੀ ਲੱਗਦਾ ਨਹੀਂ ਫਿਰ ਬਾਦਲ ਸਾਹਿਬ ਜੋ ਚੀਜ਼ਾਂ ਬਣਾ ਕੇ ਇਹਨੂੰ ਸਾਂਭ ਹੀ ਲੈਂਦੇ ਦੂਜੀਆਂ ਸਰਕਾਰਾਂ?
ਬਾਦਲ ਸਾਹਿਬ ਨੇ ਕਿਹੜੇ ਘਰੋਂ ਬਣਾਏ ਸੀ? ਬਾਦਲ ਸਾਹਿਬ ਨੇ ਵੀ ਪੈਸੇ ਲੋਕਾਂ ਦੇ ਟੈਕਸ ਦੇ ਲਾਏ ਆ। ਜੇ ਬਾਦਲ ਸਾਹਿਬ ਨੇ 25 ਪੈਸੇ ਇੱਥੇ ਲਾ ਤੇ 75 ਪੈਸੇ ਖਾਧੇ ਵੀ ਆ। ਬਾਦਲ ਸਾਹਿਬ ਦੀ ਅੱਜ ਪ੍ਰਾਪਰਟੀਆਂ ਚੈੱਕ ਕਰੋ ਹਾਂ ਕਿੰਨੀਆਂ ਵਾ। ਉਹ ਬਿਕਰਮ ਮਜੀਠੀਆ ਵੇਖ ਲਓ, ਜਿਨ੍ਹਾਂ ਦੇ ਕੋਲ ਕੱਖ ਨਹੀਂ ਹੁੰਦਾ, ਜਦੋਂ ਇੱਥੇ ਆਏ ਸੀਗੇ ਕਵੈਲ ਸੀ, ਅੱਜ ਗੱਡੀਆਂ ਵੇਖੋ ਕਿੱਡੀਆਂ ਕਿੱਡੀਆਂ ਵਾ। ਤੇ ਉਹ ਜਿਹੜੇ ਬੰਦੇ ਆ, ਉਹ ਗੱਲਾਂ ਤਾਂ ਤਾਂ ਕਰਨਾ ਜੇ ਉਹਨਾਂ ਨੇ ਕੋਈ ਚੱਜ ਦਾ ਕੰਮ ਕੀਤਾ ਹੋਵੇ। ਜਿੰਨੇ ਪੈਸੇ ਲੋਕਾਂ ਦੇ ਲੱਗੇ, ਤੁਹਾਡੇ ਮੇਰੇ ਟੈਕਸ ਦੇ ਲੱਗੇ ਆ। ਇਹਨਾਂ ਘਰੋਂ ਕੋਈ ਪੈਸਾ ਨਹੀਂ ਲਿਆ। ਵੇਖੋ, ਕਿਸੇ ਸਰਕਾਰ ਦਾ ਕੋਈ ਲੈਣਾ ਦੇਣਾ ਨਹੀਂ। ਹੁਣ ਵੀ ਜਿਹੜੇ ਲੱਗਣੇ, ਉਹ ਵੀ ਟੈਕਸ ਦੇ ਪੈਸੇ ਲੱਗਣੇ ਆ। ਤੁਹਾਡਾ ਹੀ ਟੈਕਸ ਕੱਟ ਕੇ ਤੁਹਾਡੇ ਇੱਥੇ ਲੱਗਦਾ ਵਾ। ਇਸ ਕਰਕੇ ਇਹਨਾਂ ਦਾ ਨਾਂ ਲੈਣ ਦਾ ਕੋਈ ਫਾਇਦਾ ਨਹੀਂ। ਇਹ ਸਿਰਫ ਬੋਰਡ ਲਾਉਂਦੇ, ਆਣ ਕੇ ਫਾਰਮੈਲਿਟੀ ਕਰਕੇ ਚੱਲ ਜਾਂਦੇ ਆ। ਜੇ ਬਾਦਲ ਸਾਹਿਬ ਐਡੇ ਸਿਆਣੇ ਸੀ ਤੇ ਇੱਥੇ ਉਹ ਕੰਪਨੀ ਦਾ ਨਾਂ ਲਿਖ ਕੇ ਲਾਉਂਦੇ ਵੀ ਇਹ ਕੰਪਨੀ ਨੇ ਬਣਾਇਆ, ਇੰਨੇ ਕਰੋੜ ਦਾ ਬਣਿਆ ਵਾ, ਇੰਨੀ ਚਿਰ ਦੀ ਇਹਨਾਂ ਦੀ ਜ਼ਿੰਮੇਵਾਰੀ ਆ, ਇਹ ਮੇਨਟੇਨ ਸਮੇਂ-ਸਮੇਂ ਸਿਰ ਕਰਨਗੇ, ਇੰਨੀ ਵਾਰੀ ਪੇਂਟ ਹੋਣਾ, ਐਗਰੀਮੈਂਟ ਹੁੰਦਾ ਵਾ ਇਹਦਾ। ਹੁਣ ਇਹ ਕਿਸੇ ਕੰਪਨੀ ਦਾ ਹੀ ਨਹੀਂ ਪਤਾ ਤੇ ਕਿਹਨੂੰ ਕੰਪਨੀ ਲੱਭੀ। ਇਹ ਬਾਦਲ ਸਾਹਿਬ ਨੇ ਕਿਹੜਾ ਚੰਗਾ ਕੰਮ ਕੀਤਾ? ਇਹਨਾਂ ਦਾ ਕੋਈ ਚਹੇਤਾ ਸੀ ਜਿਹਨੂੰ ਠੇਕਾ ਦਿੱਤਾ, ਉਹ ਗਲੋਂ ਗਲਾਵਾਂ ਲਾਹ ਕੇ ਗਾਂਹ ਗਏ। ਹੁਣ ਇਹ ਲੋਹੇ ਦਾ ਹੈਗਾ, ਲੋਹੇ ਦੀ ਪਲੇਟ ਕਿਸੇ ਦੇ ਸਿਰ 'ਚ ਵੱਜ ਗਈ ਤੇ ਬੰਦੇ 'ਚ ਕਿਤੇ ਕੀ ਆ? ਤੁਸੀਂ ਹਾਲਾਤ ਵੇਖ ਹੀ ਲਏ ਆਲੇ ਦੁਆਲੇ ਦੇ।
ਲੇਕਿਨ ਲੱਗਦਾ ਹੋਸ਼ ਹੈਗੀ ਆ ਕਿ ਕਦੋਂ ਕੁ ਦਾ ਸਾਫ਼ ਹੋਇਆ ਹੋਏਗਾ, ਆਈਡੀਆ?
ਸਾਫ਼ ਜਦੋਂ ਮੀਂਹ ਆਉਂਦਾ ਉਦੋਂ ਹੀ ਹੁੰਦਾ। ਬਾਕੀ ਤੇ ਐਵੇਂ ਕੋਈ ਕਹੀ ਜਾਵੇ ਵੀ ਮੈਂ ਸਾਫ਼ ਕਰਾਇਆ, ਉਹਨੇ ਕਰਾਇਆ, ਉਹ ਕਿਤੇ ਕੋਈ ਇੱਕ ਅੱਧਾ ਗੱਡੀ ਲੈ ਕੇ ਉੱਦਾਂ ਪਾਣੀ ਪੂਣੀ ਮਾੜਾ ਮੋੜ ਮਾਰ ਜੇ ਤੇ ਉਹਨੂੰ ਕਹਿ ਦੇਣਗੇ ਸਾਫ਼ ਹੋਇਆ। ਇਹ ਗੋਲਡਨ ਗੇਟ ਆ, ਇਹ ਕੋਈ ਬੱਸ ਨਹੀਂ ਆ ਵੀ ਜਿਹੜੀ ਧੋ ਦੇਣੀ ਆ ਮਿੰਟ 'ਚ, ਇੱਕ ਗੱਡੀ ਨਾਲ ਧੁੱਪ ਜਾਣੀ। ਇਹਨੂੰ ਕਿੱਥੋਂ ਧੋ ਦੇਣੇ? ਰੱਬ ਵੱਲੋਂ ਧੁੱਪ ਗਿਆ, ਧੁੱਪ ਗਿਆ ਮੀਂਹ ਨਾਲ। ਬਾਕੀ ਐਵੇਂ ਕਹਿਣ ਨੂੰ ਜਿਹੜਾ ਮਰਜ਼ੀ ਕਹੀ ਜਾਵੇ।
ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਕਿਹਾ ਜਾ ਰਿਹਾ ਪ੍ਰਸ਼ਾਸਨ ਨੂੰ?
ਕਾਹਦਾ ਪ੍ਰਸ਼ਾਸਨ ਤੇ ਉਹ ਕੋਈ ਫਾਇਦਾ ਨਹੀਂ ਗੱਲ ਕਰਨ ਦਾ ਭਾਜੀ, ਐਵੇਂ ਡੰਮੀਆਂ ਹੀ ਆ ਸਾਰੇ।
ਕੁੰਭਕਰਨ ਦੀ ਨੀਂਦ?
ਜਾਈਦਾ ਵਾ, ਚਿੱਠੀਆਂ ਰੱਖ ਲੈਂਦੇ ਆ, ਕਰ ਦਾਂਗੇ ਜੀ, ਮਹਿਕਮੇ ਨੂੰ ਲਿਖਤਾ ਜੀ। ਮੈਂ ਤੇ ਹੁਣ ਗੱਲਾਂ ਇਹਨਾਂ ਦੇ ਬਾਰੇ ਕਰਨੀਆਂ ਹੀ ਛੱਡਤੀਆਂ।
ਮੁੱਖ ਮੰਤਰੀ ਸਾਹਿਬ ਤੇ ਕਹਿੰਦੇ ਸੀ ਕਿ ਬਹੁਤ ਸਾਰੀਆਂ ਚੀਜ਼ਾਂ ਸਾਂਭ ਕੇ ਰੱਖੀਆਂ ਜਾਣਗੀਆਂ। ਜੰਗੇ ਆਜ਼ਾਦੀ ਦੀ ਗੱਲ ਕੀਤੀ ਜਾਂਦੀ ਰਹੀ ਹੈ, ਗੋਲਡਨ ਗੇਟ ਦੀ ਗੱਲ ਕੀਤੀ ਜਾਂਦੀ ਰਹੀ ਹੈ, ਸਾਡੇ ਪਿੰਡ ਦੀ ਗੱਲ ਕੀਤੀ ਜਾਂਦੀ ਰਹੀ ਹੈ। ਕਹਿੰਦੇ ਬਹੁਤ ਚੀਜ਼ਾਂ ਸਾਂਭਾਂਗੇ ਅਸੀਂ, ਸੰਭਾਲਾਂਗੇ ਵੀ। ਕੀ ਲੱਗਦਾ ਕਿ ਸੰਭਾਲਿਆ ਗਿਆ ਉਹਨਾਂ ਵੱਲੋਂ ਕੁਛ ਨਾ ਕੁਛ?
ਸੰਭਾਲਿਆ ਗਿਆ ਉਹਨਾਂ ਕੋਲ, ਵੀਆਈਪੀ ਕਲਚਰ ਜਿਹੜਾ ਉਹ ਸਾਂਭਿਆ ਉਹਨਾਂ ਨੇ, ਉਹ ਜ਼ਰੂਰ ਸਾਂਭਿਆ ਵੀਆਈਪੀ ਕਲਚਰ, ਹੋਰ ਉਹਨਾਂ ਕੱਖ ਨਹੀਂ ਸਾਂਭਿਆ। ਇਸ ਤੋਂ ਇਲਾਵਾ ਜੇ ਮੈਂ ਕਹਾਂ ਵੀ ਕੋਈ ਕਿਸੇ ਦਾ ਬੈਨੀਫਿਟ ਹੋਇਆ ਜਾਂ ਕੱਖ ਹੋਇਆ, ਉਹ ਤੇ ਬੁਰੇ ਹਾਲ ਆ ਇੱਥੋਂ ਦੇ। ਇੱਥੇ ਮਹਾਨ ਸ਼ਖਸੀਅਤਾਂ ਹੀ ਅੰਮ੍ਰਿਤਸਰ 'ਚ ਮਿਲਦੀਆਂ ਤੁਹਾਨੂੰ, ਨਾਮ ਗੁਰੂਆਂ ਦੇ ਨਾਂ ਤੇ ਆ, ਪਰ ਜੇ ਹਾਲਾਤ ਵੇਖੋਗੇ ਨਾ ਤੇ ਤੁਸੀਂ ਕਿਤੇ ਮੇਰੇ ਨਾਲ ਚੱਲੋ, ਭਗਤਾਂ ਵਾਲੇ ਡੈਂਪ ਤੇ ਤੁਹਾਨੂੰ ਵਿਖਾਵਾਂ। ਐਦਾਂ ਹੀ ਮੇਰੇ ਨਾਲ ਕਿਸੇ ਵੇਲੇ ਡਰੇਨ ਤੇ ਚੱਲੋ, ਐਦਾਂ ਹੀ ਮੇਰੇ ਨਾਲ ਕੰਪਨੀ ਬਾਗ ਚੱਲੋ, ਇੱਥੇ ਵੱਲੇ ਮੰਡੀ 'ਚ ਚੱਲੋ, ਗੁਰੂ ਨਾਨਕ ਹਸਪਤਾਲ, ਗੁਰੂ ਨਾਨਕ ਸਾਹਿਬ ਪਹਿਲੇ ਪਾਤਸ਼ਾਹ ਦੇ ਨਾਂ ਤੇ ਰੱਖਿਆ, ਉਹਦੇ ਅੰਦਰ ਵੇਖਿਓ ਜਲਾਦ ਕੰਮ ਕਰਦੇ। ਐਦਾਂ ਹੀ ਤੁਸੀਂ SGPC ਦਾ ਹਸਪਤਾਲ ਹੈ ਗੁਰੂ ਰਾਮਦਾਸ ਮਹਾਰਾਜ, ਉੱਥੇ ਵੇਖਿਓ, ਉੱਥੇ ਵੀ ਜਮਦੂਤ ਬੈਠੇ ਅੰਦਰ ਨਜ਼ਰ ਆਉਣਗੇ ਤੁਹਾਨੂੰ। ਤੇ ਤੁਸੀਂ ਕਿਤੇ ਇੰਡੀਆ ਗੇਟ ਤੇ ਮੇਰੇ ਨਾਲ ਚੱਲੋ, ਬਹੁਤ ਸਾਰੇ ਨੇ, ਰੇਲਵੇ ਸਟੇਸ਼ਨ ਤੇ ਚੱਲੋ, ਕਿਹੜੀ ਜਗ੍ਹਾ ਤੇ, ਏਅਰਪੋਰਟ ਤੇ ਚੱਲ ਜਾਓ, ਉੱਥੇ ਦੇ ਵੀ ਬਾਥਰੂਮ ਲੋਕੀ ਕਹਿੰਦੇ ਭਾਜੀ ਇੱਕ ਵਾਰੀ ਆਓ ਤੇ ਸਹੀ ਇੱਥੇ। ਇਹ ਹਾਲਾਤ ਨੇ, ਹੁਣ ਕਿੱਥੇ ਕਿੱਥੇ ਜਾਈਏ, ਕਿਹੜੀਆਂ ਕਿਹੜੀਆਂ ਪਾਰਕਾਂ 'ਚ ਜਾਈਏ।
ਪੰਜਾਬ ਦਾ ਔਰ ਖਾਸ ਤੌਰ ਤੇ ਅੰਮ੍ਰਿਤਸਰ ਦਾ ਸੋਨੂੰ ਜੀ?
ਅਸੀਂ ਤੇ ਅੰਮ੍ਰਿਤਸਰ ਨੇ, ਅੰਮ੍ਰਿਤਸਰ ਦਾ ਹੀ ਦੱਸਾਂਗੇ, ਪੰਜਾਬ ਦਾ ਤੇ ਹੁਣ ਜਿਹੜੇ ਪੰਜਾਬ ਦੇ ਨਾਂ ਤੇ ਰਾਜਨੀਤੀ ਕਰਦੇ ਉਹ ਦੱਸਣਗੇ। ਅਸੀਂ ਤੇ ਇੱਥੇ ਕੋਈ ਰਾਜਨੀਤਿਕ ਨਹੀਂ, ਅਸੀਂ ਤੇ ਗੁਰੂ ਰਾਮਦਾਸ ਦੇ ਬੱਚੇ ਆ।
ਅੰਮ੍ਰਿਤਸਰ ਦਾ ਕੀ ਬਣੂਗਾ?
ਅੰਮ੍ਰਿਤਸਰ ਦਾ ਤੇ ਦੇਖੋ ਜੋ ਬਣ ਡਿਆ ਵੇਖਣ ਹੀ ਡਿਆ। ਮੈਂ ਤਾਂ ਨਾ ਸਹੀ ਤੁਹਾਨੂੰ ਪੁੱਛੋ, ਕਿਸੇ ਦਿਨ ਇੱਕ ਡਿਬੇਟ ਕਰੋ ਅੰਮ੍ਰਿਤਸਰ 'ਚ, ਅੰਮ੍ਰਿਤਸਰ ਦੇ ਲੋਕਾਂ ਨੂੰ ਪੁੱਛੋ ਵੀ ਤੁਹਾਡੇ ਹਲਕੇ ਦਾ MLA ਕੌਣ ਹੈ। ਅੰਮ੍ਰਿਤਸਰ ਦੇ ਪੰਜ MLA ਦੇ ਨਾਂ ਪਤਾ ਕਰੋ, ਇਹ ਕਰੋ ਡਿਬੇਟ ਤੇ ਤੁਹਾਨੂੰ ਜੇ ਦੱਸ ਦੇਣਗੇ ਲੋਕੀ ਤੇ ਮੈਂ ਜਿੱਥੇ ਕਹੋਗੇ ਉੱਥੇ ਤੁਹਾਡੇ ਕੋਲ ਬਹਿ ਜਾਊਂ। ਪਤਾ ਹੀ ਨਹੀਂ ਲੋਕਾਂ ਨੂੰ। ਅੱਗੇ ਨੁਮਾਇੰਦਿਆਂ ਦਾ ਪਤਾ ਹੁੰਦਾ ਸੀ, ਲੋਕੀ ਜਾ ਕੇ ਦੱਸਦੇ ਹੁੰਦੇ, ਹੁਣ ਪਤਾ ਹੀ ਨਹੀਂ ਆ ਵਿਚਾਰਿਆਂ ਨੂੰ ਕਿੱਥੇ ਆ ਕਿਹੜਾ ਕਿਹੜਾ। ਤੇ ਇਸ ਕਰਕੇ ਰੱਬ ਆਸਰੇ ਹੀ ਆ ਇੱਥੇ। ਹੁਣ ਮੈਂ ਕੀ ਕਹਿ ਸਕਦਾ, ਇੱਥੋਂ ਦੇ ਹਾਲਾਤ ਜਿਹੜੇ ਆ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਿਤੇ ਸੋਝੀ ਪਾਵੇ ਇਹਨਾਂ ਨੂੰ ਤੇ ਥੋੜਾ ਜਿਹਾ ਧਿਆਨ ਇੱਧਰ ਨੂੰ ਦਿੱਤਾ ਜਾਵੇ। ਮੈਨੂੰ ਨਹੀਂ ਲੱਗਦਾ ਵੀ ਇਹ ਕੋਈ ਕਰਨਗੇ ਇੱਥੇ। ਇਹ ਗੁਰਜੀਤ ਔਜਲਾ ਜੀ ਨਾਲ ਮੈਂ ਜ਼ਰੂਰ ਗੱਲ ਕਰੂੰ ਫਿਰ ਦੁਬਾਰਾ ਕਿ ਭਾਜੀ ਕੁਛ MP fund ਚੋਂ ਦੇ ਕੇ ਤੇ ਜਿਹੜਾ ਇਹਦਾ ਹੱਲ ਕਰਾਓ।
ਬਿਲਕੁਲ ਬਿਲਕੁਲ, MP fund ਤੋਂ ਦੇ ਕੇ ਜਿਹੜਾ ਕੁਛ ਨਾ ਕੁਛ ਇਹਦਾ ਹੱਲ ਜਿਹੜਾ ਕਰਾਇਆ ਜਾ ਸਕਦਾ, ਲੇਕਿਨ ਹਾਲਾਤ ਵਾਕਈ ਤਰਸਯੋਗ ਬਣੇ ਹੋਏ ਨੇ। ਜੇਕਰ ਖੱਬੇ ਪਾਸੇ ਵੇਖਿਆ ਜਾਵੇ ਤਾਂ ਕਿਸੇ ਜਗ੍ਹਾ ਦੇ ਉੱਤੋਂ ਇਹ ਵਿੱਚੋਂ ਜਿਹੜਾ ਲੋਹਾ ਹੈ ਉਹ ਬਿਲਕੁਲ ਫਟ ਚੁੱਕਾ ਹੈ ਔਰ ਜੰਗਾਲ ਜਿਹੜਾ ਹੈ ਜਿਹਨੂੰ ਲੱਗ ਚੁੱਕਾ ਹੈ ਔਰ ਕਿਸੇ ਸਮੇਂ ਲੋਕ ਇਸ ਗੋਲਡਨ ਗੇਟ ਦੇ ਸਾਹਮਣੇ ਖਲੋ ਕੇ ਸੈਲਫੀਆਂ ਖਿਚਾਉਂਦੇ ਹੋਏ ਨਜ਼ਰ ਆਉਂਦੇ ਰਹੇ ਨੇ। ਲੇਕਿਨ 2016 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਥੇ ਇਸ ਗੇਟ ਦਾ ਜਿਹੜਾ ਸੀਗਾ, ਸਵਾਗਤੀ ਗੇਟ ਦਾ ਜਿਹੜਾ ਸੀਗਾ, ਉਹ ਉਦਘਾਟਨ ਕੀਤਾ ਗਿਆ ਸੀ। ਤੁਸੀਂ ਉਹ ਸਿੱਲ ਵੀ ਦੇਖ ਸਕਦੇ ਕਿ 25 ਅਕਤੂਬਰ 2016 ਨੂੰ ਜਿਹੜਾ ਇਸ ਦਾ ਜਿਹੜਾ ਸਵਾਗਤ ਜਿਹੜਾ ਸੀ, ਗੇਟ ਜਿਹੜਾ ਸੀਗਾ ਉਹ ਬਣਾਇਆ ਗਿਆ ਸੀ। ਲੇਕਿਨ ਕਿਤੇ ਨਾ ਕਿਤੇ ਹਾਲਾਤ ਜ਼ਰੂਰ ਇਸ ਜਗ੍ਹਾ ਦੇ ਉੱਤੇ ਤਰਸਯੋਗ ਨਜ਼ਰ ਆ ਰਹੇ ਨੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਦਾ ਨਾਮ ਜ਼ਰੂਰ ਨਜ਼ਰ ਆ ਰਿਹਾ, ਲੇਕਿਨ ਕਿਤੇ ਨਾ ਕਿਤੇ ਜੋ ਸਰਕਾਰਾਂ ਸਨ ਉਹਨਾਂ ਵੱਲੋਂ ਇਹ ਜਿਹੜਾ ਸੁੰਦਰ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਸਾਂਭਿਆ ਹੀ ਨਹੀਂ ਜਾ ਰਿਹਾ। ਜੇਕਰ ਇੱਟਾਂ ਦੀ ਗੱਲ ਕੀਤੀ ਜਾਵੇ, ਥੰਮਿਆਂ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਟੁੱਟਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਲੇਕਿਨ ਸਦੀਆਂ ਬੀਤ ਗਿਆ ਕਿ ਇਸ ਜਿਹੜਾ ਹੈ ਇਸ ਪੁਲ ਨੂੰ ਜਿਹੜਾ ਹੈ ਜਾਂ ਜਿਹੜਾ ਇਸ ਸੁੰਦਰ ਗੇਟ ਨੂੰ ਜਿਹੜਾ ਹੈ ਕਿਸੇ ਤਰੀਕੇ ਨਾਲ ਜਿਹੜਾ ਹੈ ਧੋਤਾ ਵੀ ਨਹੀਂ ਗਿਆ। ਜੇਕਰ ਤੁਸੀਂ ਦੇਖੋ ਤੇ ਪਿੱਪਲ ਜਿਹੜਾ ਹੈ ਜਾਂ ਬੋਹੜ ਜਿਹੜਾ ਹੈ ਉਹ ਵੀ ਇੱਥੇ ਨਜ਼ਰ ਆ ਰਿਹਾ, ਜਿਸ ਨਾਲ ਲੋਕ ਜਿਹੜੇ ਨੇ ਉਹ ਜ਼ਰੂਰ ਇੱਕ ਹਾਦਸੇ ਦਾ ਇੰਤਜ਼ਾਰ ਕਰ ਰਹੇ ਨੇ ਕਿ ਕਿਸੇ ਸਮੇਂ ਵੀ ਇਹ ਵੱਡਾ ਹਾਦਸਾ ਜਿਹੜਾ ਹੈ ਉਹ ਹੋ ਸਕਦਾ ਹੈ।
ਇੱਥੇ ਨਵੀਂ ਟੈਕਨੋਲੋਜੀ ਵੀ ਲੈ ਕੇ ਆਏ ਆ, ਵੇਖੋ ਕਿੱਡੀ ਵਧੀਆ ਨਵੀਂ ਟੈਕਨੋਲੋਜੀ, ਬੂਟੇ ਵੇਖੋ ਕੰਧਾਂ 'ਚ ਉੱਗਦੇ। ਇਹ ਕਿਸੇ ਦੇਸ਼ 'ਚ ਨਹੀਂ ਮਿਲਣਗੇ ਤੁਹਾਨੂੰ। ਇੱਧਰ ਵੇਖੋ ਤਾਂ ਆਕਸੀਜਨ ਦਾ ਧਿਆਨ ਰੱਖਿਆ ਗਿਆ, ਆਹ ਬੜਾ ਵਧੀਆ ਕੰਮ ਕੀਤਾ। ਉਹ ਵੇਖੋ ਉੱਤੇ, ਇਹ ਨਵੀਂ ਟੈਕਨੋਲੋਜੀ ਅੰਮ੍ਰਿਤਸਰ ਦੇ ਵਿੱਚ ਹੀ ਤੁਹਾਨੂੰ ਵੇਖਣ ਨੂੰ ਮਿਲੂਗੀ, ਥਾਂ ਥਾਂ ਤੇ ਬੂਟੇ ਮਿਲਣਗੇ। ਇਹ ਉੱਪਰ ਉੱਗੇ ਵੇਖੋ, ਇਹਨਾਂ ਨੇ ਲਾਏ ਆ ਜਿਹੜੇ ਉੱਪਰ, ਕਿੰਨੇ ਔਖੇ ਹੋ ਕੇ ਲਾਏ ਹੋਣਗੇ ਇਹਨਾਂ ਨੇ, ਇਹ ਵੀ ਸੋਚਣ ਵਾਲੀ ਗੱਲ ਆ ਕਿ ਜਿਹੜੇ ਬੂਟੇ ਆ ਉਹ ਪਿੱਲਰਾਂ ਦੇ ਆਲੇ ਦੁਆਲੇ ਕਿੰਨੇ ਔਖੇ ਹੋ ਕੇ ਵਿੱਚ ਕਿੱਦਾਂ ਮਤਲਬ ਬੀਜ ਸੁੱਟਿਆ ਹੋਊ ਤੇ ਕਿੱਦਾਂ ਉੱਗੇ ਆ। ਇਹ ਬੜਾ ਵਧੀਆ ਦ੍ਰਿਸ਼ ਹੈ। ਇੱਧਰ ਆਓ, ਤੁਹਾਨੂੰ ਵਿਖਾਵਾਂ ਅਗਾੜੀ।
ਇੱਕ ਫਿਰ ਆਪਾਂ ਫੋਰਨ ਤੋਂ ਘਾਹ ਮੰਗਾਉਂਦੇ ਆ ਨਾ।
ਹਾਂਜੀ।
ਉਹ ਵੀ ਇਹਨਾਂ ਨੇ ਕਿਤੇ ਹਾਂ ਹਾਂ, ਸੁੰਦਰਤਾ ਵਾਸਤੇ ਇਹਨਾਂ ਨੇ ਨਾ ਟੈਕਨੋਲੋਜੀ ਨਵੀਂ ਲੱਭੀ ਆ।
ਸੁੰਦਰਤਾ ਵਾਸਤੇ। ਹਾਂ।
ਮਤਲਬ ਪ੍ਰਸ਼ਾਸਨ ਨੂੰ ਪਤਾ ਵਾ ਵੀ ਕੋਈ ਕੱਲ੍ਹ ਨੂੰ ਗੋਲਡਨ ਗੇਟ ਤੇ ਜਿੱਦਾਂ ਜਾਂਦੇ ਆ ਇਹ, ਤੇ ਉੱਥੇ ਕੋਈ ਹਾਦਸਾ ਨਾ ਹੋ ਜਾਏ, ਉਸ ਤੋਂ ਪਹਿਲਾਂ ਅਸੀਂ ਸੁੰਦਰ ਜਿਹੜਾ ਬਣਾ ਦਈਏ ਇਹਨੂੰ, ਵਾਤਾਵਰਨ ਦਾ ਵੀ ਬੜਾ ਧਿਆਨ ਰੱਖਦੇ ਆ ਨਾ ਇਹ। ਹੁਣ ਤੁਸੀਂ ਇਹ ਸਾਰੇ ਰਲ ਮਿਲ ਕੇ ਰੱਖਦੇ ਆ।
ਨਵੀਂ ਸਰਕਾਰ ਰੱਖੀ ਕਿ ਪੁਰਾਣੀ ਸਰਕਾਰਾਂ ਨੇ ਰੱਖਿਆ?
ਇੱਥੇ ਵੇਖੋ ਹੁਣ ਨਵੀਂ ਸਰਕਾਰ ਦਾ ਮੈਂ ਕੀ ਕਹਾਂ, ਆਹ ਵੇਖੋ, ਆਹ ਕਿੰਨੇ ਔਖੇ ਹੋ ਕੇ ਲਵਾਇਆ ਹੋਊਗਾ। ਆਹ ਵੇਖੋ, ਹੈ ਗਮਲਾ ਕਿਤੇ?
ਹਾਂ।
ਉੱਤੇ ਕੀੜੇ ਵੀ ਆ।
ਹਾਂ।
ਇੱਧਰਲੇ ਬੰਨੇ ਆਓ ਗਾੜੀ।
ਹਾਂ।
ਇਹ ਬੂਟੀ ਬਾਹਰੋਂ ਮੰਗਾਈ ਆ। ਇਹ ਵਿਦੇਸ਼ ਤੋਂ ਆਏ ਸਾਰੇ ਪੌਦੇ, ਕਿਉਂਕਿ ਜਿੱਦਾਂ ਸੁਖਬੀਰ ਬਾਦਲ ਜੀ ਬੜਾ ਸ਼ੌਂਕ ਰੱਖਦੇ, ਬਾਹਰੋਂ ਪੌਦੇ ਮੰਗਾਏ ਸੀ ਉਸ ਵੇਲੇ। ਤੇ ਸਮਾਂ ਲੱਗ ਗਿਆ। ਆਹ ਚੈਣੀਆਂ ਖੈਣੀਆਂ ਸਿਗਰਟਾਂ ਪਈਆਂ ਵੇਖੋ। ਇੱਧਰ ਵੇਖੋ, ਇਹ ਸਾਰੇ ਰੁੱਖ ਆ, ਜੜ੍ਹਾਂ ਵੇਖੋ ਕਿੱਡੀਆਂ ਕਿੱਡੀਆਂ ਮਜ਼ਬੂਤ ਹੈ ਇਹਨਾਂ ਦੀਆਂ। 25 ਸਾਲ ਰਾਜ ਕਰਨਾ ਸੀ ਉਹਨਾਂ ਨੇ, ਤਾਂ ਕਰਕੇ ਉਹ ਬਾਹਰੋਂ ਮੰਗਾਏ ਸੀ ਉਹਨਾਂ ਨੇ ਵੀ ਇੰਪੋਰਟ ਕਰਾ ਲਈ, ਆਕਸੀਜਨ ਦੀ ਆਉਣ ਵਾਲੇ ਸਮੇਂ 'ਚ ਨਾ ਲੋੜ ਨਹੀਂ। ਇੱਧਰ ਵੇਖੋ, ਇਹ ਜਿਹੜਾ ਘਾਹ ਵਾ ਨਾ, ਇਹ ਘਾਹ ਮਾੜਾ ਮੋਟਾ ਘਾਹ ਨਾ ਸਮਝਿਓ, ਇਹ ਇੰਪੋਰਟਡ ਘਾਹ ਵਾ। ਇਹਦੇ ਵਿੱਚ ਮੈਂ ਕਿਹਾ ਜੀ, ਅਮਰੀਕਾ ਕੈਨੇਡਾ ਵੀ ਭੁੱਲ ਜਾਓਗੇ ਤੁਸੀਂ, ਇਹਦੇ ਵਿੱਚ ਪਿੱਪਲ ਲਾਇਆ ਗਿਆ ਵੇਖੋ।
ਅਮਰੀਕਨ ਗ੍ਰਾਸ ਆ। ਹਾਂ।
ਕੱਲਾ ਕੱਲਾ ਪੱਤਾ ਨਜ਼ਰ ਆਉਂਦਾ ਤੁਹਾਨੂੰ।
ਹਾਂ।
ਫਿਰ ਇਹ ਬੜੇ ਵਧੀਆ ਤਰੀਕੇ ਨਾਲ ਨਾ ਕਾਰੀਗਰ ਬਾਹਰੋਂ ਮੰਗਾਇਆ। ਵੇਖੋ, ਇੱਥੇ ਫੁੱਲ ਲੱਗਦੇ ਆ ਨਾ, ਇਹ ਕੀੜਿਆਂ ਵਾਲਾ ਬੂਟਾ ਵੇਖੋ, ਕੀੜੇ ਲੱਗੇ ਆ, ਕੀੜੇ ਵਿਖਾਓ। ਇਹ ਬੜਾ ਵਧੀਆ ਤਰੀਕੇ ਨਾਲ ਸਰਕਾਰ ਨੇ ਧਿਆਨ ਰੱਖਿਆ ਦਾ। ਵੇਖੋ, ਸਰਕਾਰ ਕਹਿੰਦੀ ਵੀ ਅਸੀਂ ਥੋੜ੍ਹਾ ਵੱਖਰਾ ਕਰਨਾ ਵਾ, ਤੇ ਇਹ ਥੋੜ੍ਹਾ ਜਿਹਾ ਵੱਖਰਾ ਕੰਮ ਉਹਨਾਂ ਨੇ ਕੀਤਾ ਵਾ ਬੜੇ ਵਧੀਆ ਤਰੀਕੇ ਨਾਲ। ਵੇਖੋ, ਆਲੇ ਦੁਆਲੇ ਬੂਟਿਆਂ ਨੂੰ ਤੇ ਇਸ ਹਿਸਾਬ ਨਾਲ ਲਾਇਆ, ਕਿੱਦਾਂ ਇੰਜੀਨੀਅਰ ਉੱਤੇ ਚੜ੍ਹੇ ਹੋਣਗੇ, ਕਿੱਦਾਂ ਇੱਟਾਂ ਦੇ ਵਿੱਚ, ਸੀਮੈਂਟ ਦੇ ਵਿੱਚ ਬੀਜ ਲਾਏ ਹੋਣਗੇ। ਤੇ ਆਹ ਟੈਕਨੋਲੋਜੀ ਤੁਹਾਨੂੰ ਇੱਥੇ ਹੀ ਮਿਲਣੀ ਅੰਮ੍ਰਿਤਸਰ 'ਚ, ਕਿਤੇ ਬਾਹਰ ਨਹੀਂ ਮਿਲਣੀ। ਇਹ ਸਾਡੇ ਇੱਥੋਂ ਦੇ ਕਾਰਪੋਰੇਸ਼ਨ ਦੇ ਮਾਹਿਰ ਜਿਹੜੇ ਆ ਨਾ, ਉਹਨਾਂ ਦੀ ਕਾਰਗੁਜ਼ਾਰੀ ਆ। ਤੇ ਇੱਕ ਉਹ ਪਤਾ ਨਹੀਂ ਸਾਹਮਣੇ ਕੀ ਲਾਇਆ ਵਾ, ਮੈਨੂੰ ਲੱਗਦਾ ਸੀ ਸ਼ਾਇਦ ਗੋਲਡਨ ਗੇਟ ਦਾ ਨੀਂਹ ਪੱਥਰ ਰੱਖਣ ਲੱਗੇ ਆ। ਉਹ ਪਲੇਟ ਜਿਹੀ ਬਣਾ ਕੇ ਲਾਤੀ ਆ, ਉਹ ਪਲੇਟ ਤੇ ਸਿਰਫ ਸਟਿੱਕਰ ਸਟੁੱਕਰ ਹੀ ਲੱਗਦੇ ਆ। ਆਹ ਹਾਲਾਤ ਜੇ। ਉਹ ਉੱਥੇ ਇੱਕ ਨਾ ਇੱਕ ਜੋੜ ਬੜੇ ਨੰਗੇ ਆ ਲਾਈਟਾਂ ਦੇ ਨਾਲ। ਇਹ ਕਹਿੰਦੇ ਜਾਪਾਨ ਤੋਂ ਮੰਗਾਈਆਂ ਤੇ ਉਹ ਜ਼ਰੂਰ ਵਿਖਾਇਓ। ਤੇ ਉਹ ਜੋੜ ਬਾਹਰ ਨੰਗੇ ਆ। ਕੋਈ ਵੀਰ ਭਰਾ ਇੱਥੇ ਆਉਂਦਾ ਹੋਵੇ ਤੇ ਥੋੜ੍ਹਾ ਜਿਹਾ ਧਿਆਨ ਨਾਲ ਭਰਾ ਜੀ, ਫੋਟੋ ਖਿਚਾਉਣ ਲੱਗਿਆਂ ਕਿਤੇ ਤਾਰਾਂ ਦੇ ਨਾਲ ਹੱਥ ਨਾ ਲੱਗ ਜੇ, ਇਹ ਵੀ ਜ਼ਰੂਰ ਧਿਆਨ ਰੱਖਿਓ।
ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ? ਅੰਮ੍ਰਿਤਸਰ ਦੇ ਰਹਿਣ ਵਾਲੇ ਹੋ?
ਹਾਂਜੀ ਸਰ, ਅਸੀਂ ਅੰਮ੍ਰਿਤਸਰ।
ਬਣਦਾ ਦੇਖਿਆ ਇਹ ਗੇਟ?
ਬਣਦਾ ਵੇਖਿਆ, ਉਦੋਂ ਤੇ ਬੜੇ ਪੈਸੇ ਲੱਗੇ ਸੀ, ਬਸ ਸਾਂਭ ਸੰਭਾਲ ਦੇਖਣੋਂ ਹੀ। ਇਹ ਵੇਖੋ, ਇਹ ਡਿੱਗ ਹੀ ਜਾਣਾ ਵਾ। ਇਹ ਨਵੀਂ ਸਰਕਾਰ ਤਾਂ ਲੰਘਦਾ ਡਰ ਲੱਗਦਾ, ਕੀ ਪਤਾ ਅਗਲੇ ਦਿਨ ਡਿੱਗਾ ਹੀ ਹੋਵੇ।
ਲੰਘਦੇ ਡਰ ਲੱਗਦਾ ਥੱਲੋਂ?
ਇਹ ਪੁਰਾਣੀ ਸਰਕਾਰ ਦਾ ਬਣਾਇਆ ਵਾ, ਨਵੀਂ ਸਰਕਾਰ ਇਹਨੂੰ ਸਾਂਭ ਸਾਂਭ ਨਹੀਂ ਕਰਦੀ ਵੀ ਇਹ ਉਹਨਾਂ ਦੀ ਦਿੱਤੀ ਅਮਾਨਤ ਆ।
ਇਹਨੂੰ ਨਜ਼ਰ ਲਾਉਣ ਲਈ ਉਹ ਉੱਥੇ ਨਾ, ਇਹਨੂੰ ਨਜ਼ਰ ਲਾਉਣ ਜਿਹੜੇ ਮਤਲਬ ਜਿੱਦਾਂ ਇਹਨੂੰ ਨਜ਼ਰ ਲੱਗ ਜਾਂਦੀ, ਗੋਲਡਨ ਗੇਟ ਆ, ਚਮਕਦਾ ਬੜਾ, ਕਹਿੰਦੇ ਸੋਨੇ ਦੀ ਲੰਕਾ ਸੀ ਰਾਵਣ ਦੀ, ਹੈ ਨਾ, ਉਹ ਬੜੇ ਲੋਕੀ ਜਾਂਦੇ ਸੀ ਉੱਥੇ ਕਬਜ਼ਾ ਕਰਨ। ਇਹ ਵੀ ਸਾਡੇ ਸੋਨੇ ਦੀ ਲੰਕਾ ਹੀ ਬਣਾਈ ਇੱਕ ਤਰ੍ਹਾਂ ਦੀ, ਗੋਲਡਨ ਗੇਟ ਆ। ਤੁਸੀਂ ਨਾ ਉਹ ਇੱਕ ਤਾਂ ਪੰਛੀ ਉੱਤੇ ਟੰਗਿਆ ਵੇਖੋ, ਮਰ ਕੇ ਵਿਚਾਰਾ ਵਿੱਚ ਅੜ ਉੜ ਗਿਆ ਕਿਸੇ ਤਾਰ ਦੇ। ਉਹ ਉੱਥੇ ਨਾ ਦੋ ਜਗ੍ਹਾ ਤੇ ਤੁਹਾਨੂੰ ਹਰਿਆ ਤੇ ਕਾਲਾ ਪਾਣੀ ਮਿਲਣਾ, ਉਹ ਜ਼ਰੂਰ ਵਿਖਾਇਓ, ਕਿਉਂਕਿ ਉਹ ਤਾਂ ਵਾ ਨਜ਼ਰ ਨਾ ਲੱਗ ਜੇ ਗੋਲਡਨ ਗੇਟ ਨੂੰ। ਇਹ ਇੱਥੋਂ ਦੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਇਹੋ ਇਹੋ ਜਿਹੇ ਕੰਮ ਕਰਤੇ, ਤੁਸੀਂ ਸੋਚ ਹੀ ਨਹੀਂ ਸਕਦੇ, ਰਿਕਾਰਡ ਹੀ ਤੋੜਤੇ। ਇਸ ਕਰਕੇ ਇਹਨਾਂ ਨੂੰ ਨਾ ਇੱਕ ਸਰਟੀਫਿਕੇਟ, ਅਵਾਰਡ ਮਿਲਣਾ ਚਾਹੀਦਾ ਗੈਰ ਜ਼ਿੰਮੇਵਾਰ ਨਾਗਰਿਕ ਹੋਣ ਦਾ। ਜ਼ਰੂਰ ਇਹਦੀ ਸਿਫਾਰਿਸ਼ ਵੀ ਕਰਾਂਗੇ ਅਸੀਂ।
ਬਿਲਕੁਲ ਬਿਲਕੁਲ, ਸਿਫਾਰਿਸ਼ ਜਿਹੜੀ ਆ ਉਹ ਜ਼ਰੂਰ ਕੀਤੀ ਜਾਵੇਗੀ ਕਿ ਗੈਰ ਜ਼ਿੰਮੇਵਾਰ ਨਾਗਰਿਕ ਜਿਹੜਾ ਹੈ ਉਹ ਇਹਨਾਂ ਦਾ ਅਵਾਰਡ ਜਿਹੜਾ ਜ਼ਰੂਰ ਦਿਵਾਇਆ ਜਾਵੇਗਾ। ਲੇਕਿਨ ਕਿਤੇ ਨਾ ਕਿਤੇ ਗੋਲਡਨ ਗੇਟ ਆਪਣੇ ਇੱਕ ਸੁੰਦਰ ਤਸਵੀਰਾਂ ਕਰਕੇ ਜਾਣਿਆ ਜਾਂਦਾ ਸੀ, ਲੇਕਿਨ ਅੱਜ ਇੱਕ ਹਾਸੇ ਦਾ ਪਾਤਰ ਬਣ ਕੇ ਇਹ ਗੇਟ ਬਣਦਾ ਹੋਇਆ ਨਜ਼ਰ ਆ ਰਿਹਾ। ਤੇ ਨਾਲ ਹੀ ਇਸ ਜਗ੍ਹਾ ਦੀ ਅਗਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਸਭ ਨਾਲੋਂ ਜ਼ਿਆਦਾ ਪੈਸੇ ਜਿਹੜੇ ਸੀਗੇ ਇਸ ਗੇਟ ਦੇ ਉੱਤੇ ਲਗਾਏ ਗਏ ਸਨ, ਤਾਂ ਜੋ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਦੋਂ ਸ਼ਰਧਾਲੂ ਜਿਹੜੇ ਸੀਗੇ ਉਹ ਪਹੁੰਚਦੇ ਸਨ ਤੇ ਇਸ ਗੇਟ ਦੇ ਰਾਹੀਂ ਜਦੋਂ ਪਹੁੰਚਦੇ ਸਨ ਤੇ ਉਹਨਾਂ ਨੂੰ ਇੱਕ ਅਲੱਗ ਅਨੁਭਵ ਜਿਹੜਾ ਹੈ ਉਹ ਨਜ਼ਰ ਆਵੇ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਜਿਹੜੀ ਗੰਦਗੀ ਜਿਹੜੀ ਹੈ ਇੱਥੇ ਖਿਲਰੀ ਹੋਈ ਹੈ, ਜਗ੍ਹਾ ਜਗ੍ਹਾ ਤੇ ਤੁਹਾਨੂੰ ਤੰਬਾਕੂ ਜਿਹੜਾ ਹੈ ਉਹ ਨਜ਼ਰ ਆਏ, ਕਿਉਂਕਿ ਸਮਾਰਟ ਸਿਟੀ ਦੇ ਤਹਿਤ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਜ਼ਰੂਰ ਦੂਰ ਹੋਣੀਆਂ ਚਾਹੀਦੀਆਂ ਨੇ। ਲੇਕਿਨ ਕਿਤੇ ਨਾ ਕਿਤੇ ਸਮਾਰਟ ਸਿਟੀ ਦੇ ਤਹਿਤ ਬਹੁਤ ਬੁਰਾ ਹਾਲਾਤ ਜਿਹੜੇ ਨੇ ਉਹ ਇੱਥੇ ਨਜ਼ਰ ਆ ਰਹੇ ਨੇ ਅਤੇ ਨਾਲ ਹੀ ਕਈ ਜਾਨਵਰ ਜਿਹੜੇ ਨੇ ਉਹ ਜ਼ਰੂਰ ਮਰੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਲੰਮੇ ਚਿਰ ਤੋਂ ਜਿਹੜਾ ਹੈ ਗੋਲਡਨ ਗੇਟ ਦੀ ਸਫਾਈ ਜਿਹੜੀ ਸੀਗੀ ਉਹ ਨਹੀਂ ਕੀਤੀ ਗਈ। ਲੇਕਿਨ ਕਿਤੇ ਨਾ ਕਿਤੇ ਅੱਜ ਸਰਬਜੀਤ ਸਿੰਘ ਸੋਨੂ ਜੰਡਿਆਲਾ ਇੱਥੇ ਪਹੁੰਚੇ ਹੋਏ ਸਨ ਤੇ ਉਹਨਾਂ ਵੱਲੋਂ ਜ਼ਰੂਰ ਇਹ ਆਵਾਜ਼ ਗੱਲ ਛੇੜੀ ਗਈ ਹੈ ਕਿ ਹੁਣ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਦੇ ਨਾਲ ਗੱਲਬਾਤ ਕਰਕੇ ਮੈਂ ਐਮਪੀ ਫੰਡ ਦੇ ਵਿੱਚੋਂ ਕੁਛ ਨਾ ਕੁਛ ਪੈਸੇ ਲੈ ਕੇ ਇਸ ਦਾ ਹੱਲ ਜਿਹੜਾ ਹੈ ਉਹ ਕੀਤਾ ਜਾਵੇਗਾ, ਤਾਂ ਜੋ ਕਿ ਇੱਕ ਅਲੱਗ ਜਿਹਾ ਦਿੱਖ ਜਿਹੜੀ ਹੈ ਅੰਮ੍ਰਿਤਸਰ ਦੇ ਆਉਣ ਦਾ ਜਿਹੜਾ ਲੋਕਾਂ ਨੂੰ ਅਨੁਭਵ ਹੁੰਦਾ ਹੈ, ਉਹਦਾ ਅਹਿਸਾਸ ਦੁਬਾਰਾ ਤੋਂ ਮਿਲ ਸਕੇ। ਲੇਕਿਨ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਫ਼ ਤੌਰ ਤੇ ਪਹਿਲਾਂ ਵੀ ਕਿਹਾ ਜਾਂਦਾ ਰਿਹਾ ਹੈ ਕਿ ਜਦੋਂ ਵੀ ਜਿੰਨੀਆਂ ਵੀ ਚੀਜ਼ਾਂ ਉਹਨਾਂ ਵੱਲੋਂ ਬਣਾਈਆਂ ਗਈਆਂ ਨੇ, ਜੇਕਰ ਉਸ ਦੀ ਸਾਂਭ ਸੰਭਾਲ ਸਰਕਾਰਾਂ ਕਰ ਲੈਂਦੀਆਂ ਤਾਂ ਸ਼ਾਇਦ ਅੱਜ ਅੰਮ੍ਰਿਤਸਰ ਦੀ ਦਿੱਖ ਕੁਝ ਹੋਰ ਨਜ਼ਰ ਆਉਣੀ ਸੀ। ਲੇਕਿਨ ਕਿਤੇ ਨਾ ਕਿਤੇ ਇਹ ਹਾਲਾਤ ਜਿਹੜੇ ਨੇ ਤਰਸਯੋਗ ਨਜ਼ਰ ਆ ਰਹੇ ਨੇ, ਜਿਸ ਨੂੰ ਲੈ ਕੇ ਹੁਣ ਆਮ ਲੋਕ ਵੀ ਕਾਫੀ ਚਿੰਤਤ ਨਜ਼ਰ ਆ ਰਹੇ ਨੇ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ ਸਾਹਿਬ।